ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ। ਹਰਜਿੰਦਰ ਸਿੰਘ ਧਾਮੀ ਔਖੇ ਔਖੇ ਮਹਿਸੂਸ ਕਰ ਰਹੇ ਨੇ, ਫਸੇ ਫਸੇ ਮਹਿਸੂਸ ਕਰ ਰਹੇ ਨੇ। ਧਾਮੀ ਦਾ ਅਸਤੀਫਾ ਆ ਸਕਦਾ ਹੈ ਤੇ ਇਸੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੋਈ ਨਵਾਂ ਕਹਿ ਲਈਏ ਕਿ ਹੁਕਮ ਵੀ ਆ ਸਕਦਾ। ਅਕਾਲੀਆਂ ਨੂੰ ਹੋਰ ਮਹੂਲਤ ਮਿਲਦਾ ਇੱਕ ਨਵਾਂ ਜਿਹੜਾ ਸ਼ੋਸ਼ਾ ਉਹ ਬਾਜ਼ਾਰ ਦੇ ਵਿੱਚ ਆਇਆ, ਇਹਦੇ ਬਾਰੇ ਜਾਣਕਾਰੀ ਦੇਣੀ ਹੈ। ਅੱਗੇ ਕੀ ਹੋ ਸਕਦਾ ਹੈ, ਅੱਗੇ ਕੀ ਚੱਲਣ ਵਾਲਾ, ਇਹਦੇ ਬਾਰੇ ਗੱਲ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਹੱਤਰ ਘੰਟਿਆਂ ਦੇ ਨੋਟਿਸ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਐਗਜ਼ੀਕਿਊਟਿਵ ਕਮੇਟੀ ਦੀ ਮੀਟਿੰਗ ਸੱਦੀ ਤੇ ਜਿਹੜੀ ਐਮਰਜੈਂਸੀ ਮੀਟਿੰਗ ਸੱਦੀ, ਉਸੇ ਐਮਰਜੈਂਸੀ 'ਚ ਹੀ ਮੀਟਿੰਗ ਰੱਦ ਕਰ ਦਿੱਤੀ ਗਈ। ਕਈ ਸਵਾਲ ਇਸ ਮਾਮਲੇ 'ਚ ਉੱਭਰ ਕੇ ਸਾਹਮਣੇ ਆਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਕੀ ਚੱਲ ਰਿਹਾ ਤੇ ਉਹਦਾ ਅਸਰ ਸਿੱਖ ਸੰਸਥਾਵਾਂ ਤੇ ਕਿਵੇਂ ਪੈ ਰਿਹਾ, ਇਹਦੇ ਬਾਰੇ ਅਹਿਮ ਚੀਜ਼ਾਂ ਜਿਹੜੀਆਂ ਉਹ ਨਿਕਲ ਰਹੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਇਸ ਸਮੇਂ ਘੁਟਣ ਦੇ ਵਿੱਚ ਨੇ। ਉਹ ਦੋ ਚੱਕੀਆਂ ਦੇ ਵਿਚਕਾਰ ਪਿਸਦੇ ਹੋਏ ਨਜ਼ਰ ਆ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਭਾਰੂ ਧੜਾ ਇਸ ਸਮੇਂ ਉਹ ਉਹਨਾਂ ਤੋਂ ਕੁਝ ਅਜਿਹੇ ਫੈਸਲੇ ਕਰਵਾਉਣ ਜਾ ਰਿਹਾ ਹੈ ਜਿਹੜੇ ਫੈਸਲੇ ਉਹ ਨਹੀਂ ਕਰਨਾ ਚਾਹੁੰਦੇ। ਇਹ ਜਿਹੜੀ ਐਮਰਜੈਂਸੀ ਮੀਟਿੰਗ ਸੱਦੀ ਗਈ, ਇਹਦੇ ਬਾਰੇ ਇੱਕ ਚਰਚਾ ਇਹ ਆ ਰਹੀ ਹੈ ਕਿ ਇਹ ਮੀਟਿੰਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਨਾਰਾਜ਼ਗੀ ਤੋਂ ਬਾਅਦ ਸੱਦੀ ਗਈ ਤੇ ਜਿਹੜਾ ਫੈਸਲਾ ਅੰਤਰਿਮ ਕਮੇਟੀ ਨੇ ਪਹਿਲਾਂ ਲਿਆ ਸੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਲਾ ਕਿ ਉਹਨਾਂ ਨੂੰ ਪੰਦਰਾਂ ਦਿਨ ਦੇ ਲਈ ਪਰਾਂ ਕਰਕੇ ਚਾਰਜ ਹੋਰ ਕਿਸੇ ਨੂੰ ਦੇ ਕੇ ਤੇ ਉਸ ਤੋਂ ਬਾਅਦ ਜਿਹੜਾ ਮਾਮਲਾ ਉਹ ਜਾਂਚ ਕਮੇਟੀ ਦੇ ਹਵਾਲੇ ਕਰਕੇ ਅੱਗੇ ਵਧਾਇਆ ਗਿਆ ਸੀ, ਉਸ ਮਾਮਲੇ ਦੇ ਵਿੱਚ ਗਿਆਨੀ ਰਘਬੀਰ ਸਿੰਘ ਦੀ ਨਾਰਾਜ਼ਗੀ ਸੂਤਰਾਂ ਦੇ ਹਵਾਲੇ ਨਾਲ ਸਾਹਮਣੇ ਆਈ। ਸ਼੍ਰੋਮਣੀ ਕਮੇਟੀ ਨੇ ਗਲਤੀ ਤਾਂ ਕੀਤੀ ਹੈ, ਤਾਂ ਨੰਗਾ ਚਿੱਟਾ ਸੱਚ ਹੈ ਕਿ ਜਿਹੜੀ ਗਲਤੀ ਸ਼੍ਰੋਮਣੀ ਕਮੇਟੀ ਨੇ ਗਿਆਨੀ ਹਰਪ੍ਰੀਤ ਸਿੰਘ ਵਾਲੇ ਮਾਮਲੇ 'ਚ ਕੀਤੀ ਹੈ, ਸਪਸ਼ਟ ਹੈ। ਉਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਵੀ ਇਹ ਮੀਟਿੰਗ ਦੇ ਵਿੱਚ ਇਹ ਫੈਸਲਾ ਲੈਣਾ ਸੀ ਜਿਹੜੀ ਅੱਜ ਜਾਣੀ ਕਿ ਤੇਈ ਦਸੰਬਰ ਨੂੰ ਹੋਣੀ ਸੀ, ਇਹਦੇ ਵਿੱਚ ਫੈਸਲਾ ਲੈ ਕੇ ਉਹ ਜਾਂਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਪੁਰਦ ਕਰ ਦੇਣੀ ਸੀ। ਪਰ ਇਸ ਦੇ ਵਿੱਚ ਦੂਜਾ ਪੱਖ ਇੱਕ ਹੋਰ ਸਾਹਮਣੇ ਆ ਰਿਹਾ। ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਰਹੇ ਤੇ ਅੱਜ ਕੱਲ੍ਹ ਬਾਗੀ ਧੜੇ ਦੇ ਅੰਦਰ ਮਨਜੀਤ ਸਿੰਘ ਹੋਰਾਂ ਨੇ ਇੱਕ ਪ੍ਰੈਸ ਨੋਟ ਕਹਿ ਲਈਏ, ਪ੍ਰੈਸ ਰਿਲੀਜ਼, ਪ੍ਰੈਸ ਬਿਆਨ ਜਾਰੀ ਕੀਤਾ। ਉਹਦੇ ਵਿੱਚ ਉਹ ਕਹਿੰਦੇ ਕਿ ਹਰਜਿੰਦਰ ਸਿੰਘ ਧਾਮੀ ਨੇ ਮੀਟਿੰਗ ਅਚਨਚੇਤ ਰੱਦ ਇਸ ਕਰਕੇ ਕੀਤੀ ਕਿ ਬਾਦਲ ਕੇ ਉਹਨਾਂ ਤੋਂ ਕੁਝ ਅਜਿਹੇ ਫੈਸਲੇ ਕਰਵਾਉਣਾ ਚਾਹੁੰਦੇ ਸੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਾਕੀ ਮਾਮਲੇ ਨੂੰ ਹੋਰ ਉਲਝਾ ਰਹੇ ਸੀ, ਕਹਿ ਲਈਏ ਕਿ ਸਹੀ ਫੈਸਲੇ ਨਹੀਂ ਸੀ। ਇਸ ਕਰਕੇ ਹਰਜਿੰਦਰ ਸਿੰਘ ਧਾਮੀ ਇਸ ਸਮੇਂ ਆਪਣੇ ਆਪ ਨੂੰ ਫਸਿਆ ਫਸਿਆ ਮਹਿਸੂਸ ਕਰ ਰਹੇ ਨੇ। ਕਿਹਾ ਜਾ ਰਿਹਾ ਕਿ ਉਹ ਅਹੁਦਾ ਛੱਡ ਸਕਦੇ ਨੇ, ਅਸਤੀਫਾ ਦੇ ਸਕਦੇ ਨੇ। ਇਹ ਚਰਚਾ ਜਿਹੜੀ ਆ ਉਹ ਜ਼ੋਰਾਂ ਤੇ।
ਹਰਜਿੰਦਰ ਸਿੰਘ ਧਾਮੀ ਬੇਸਿਕਲੀ ਸਵਰਗਵਾਸੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਗਰੁੱਪ ਦੇ ਬੰਦੇ ਨੇ, ਉਹਨਾਂ ਦੇ ਗਰੁੱਪ ਦੇ ਵਿੱਚ ਵੱਡੀ ਅਹਿਮ ਭੂਮਿਕਾ 'ਚ ਰਹੇ। ਅੱਜ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਿਆਸਤ ਦੇ ਮਾਮਲੇ ਦੇ ਵਿੱਚ ਕਹਿ ਲਈਏ ਕਿ ਇਸ ਦੁਨੀਆ ਤੇ ਨਹੀਂ ਹਨ, ਉਹਨਾਂ ਦਾ ਇੱਕ ਵਾਰਸ ਹੋਣ ਦੇ ਨਾਤੇ ਜਥੇਦਾਰ ਧਾਮੀ ਜਿਹੜੇ ਆ ਉਹ ਬਾਦਲਕਿਆਂ ਦੀ ਕਿੰਨੀ ਪੁਸ਼ਤ ਪਨਾਹੀ ਕਰ ਰਹੇ ਨੇ, ਇਹ ਤਾਂ ਸਾਰਿਆਂ ਨੇ ਦੇਖ ਹੀ ਲਿਆ, ਇਹਦੇ ਵਿੱਚ ਤਾਂ ਹੁਣ ਕੋਈ ਲੁਕੀ ਛਿਪੀ ਗੱਲ ਹੈ ਹੀ ਨਹੀਂ। ਪਰ ਆਖਰਕਾਰ ਕਈ ਵਾਰ ਪੁਰਾਣੇ ਆਪਣੇ ਸਿਆਸੀ ਗੁਰੂ ਕਹਿ ਲਈਏ, ਸਿਆਸੀ ਸਾਥੀ ਕਹਿ ਲਈਏ, ਸਹਿਯੋਗੀ ਕਹਿ ਲਈਏ ਦੀ ਵਿਚਾਰਧਾਰਾ ਕਈ ਵਾਰ ਵੇਲੇ ਸਿਰ ਸਾਹਮਣੇ ਆ ਹੀ ਜਾਂਦੀ ਹੈ। ਉਹ ਵਿਚਾਰਧਾਰਾ ਦੇ ਕਾਰਨ ਸ਼ਾਇਦ ਹਰਜਿੰਦਰ ਸਿੰਘ ਧਾਮੀ ਮੁਨਕਰ ਹੋਏ ਹੋਣ ਕਿ ਮੈਂ ਇਹ ਫੈਸਲਾ ਨਹੀਂ ਕਰਨਾ, ਇਸ ਕਰਕੇ ਉਹ ਮੁਸਤਾਫੀ ਹੋਣ ਦਾ ਜਾਂ ਅਸਤੀਫਾ ਦੇਣ ਦੀ ਗੱਲ ਸੋਚਦੇ ਹੋਣ। ਹਰਜਿੰਦਰ ਸਿੰਘ ਧਾਮੀ ਇਸ ਕਰਕੇ ਵੀ ਅਸਤੀਫਾ ਦੇ ਸਕਦੇ ਆ ਕਿ ਬਾਦਲ ਕੇ ਗਲਤ ਕੰਮ ਕਰਾਉਣਾ ਚਾਹੁੰਦੇ ਆ ਤੇ ਗਲਤੀ ਕੰਮ ਨੇ ਕਿ ਅਕਾਲ ਤਖਤ ਦੇ ਹੁਕਮਨਾਮਾ ਤੋਂ ਟਾਲਾ ਵੱਟਣਾ ਤਾਂ ਗਲਤੀ ਹੈ, ਇਹਨੂੰ ਤਾਂ ਸਹੀ ਨਹੀਂ ਕਿਹਾ ਜਾ ਸਕਦਾ। ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਸਿੱਖ ਸੰਗਤ ਤੋਂ ਇਹ ਲਗਾਤਾਰ ਦਬਾਅ ਵੱਧ ਰਿਹਾ ਕਿ ਹਰਜਿੰਦਰ ਸਿੰਘ ਧਾਮੀ ਬਾਦਲ ਦਲ ਦੇ ਜਾਂ ਬਾਦਲ ਪਰਿਵਾਰ ਦੇ ਇੱਕ ਮੋਹਰੇ ਦੇ ਤੌਰ ਤੇ ਵਿਚਰ ਰਹੇ ਨੇ, ਉਸ ਕਰਕੇ ਹਰਜਿੰਦਰ ਸਿੰਘ ਧਾਮੀ ਨੂੰ ਇਹ ਚੀਜ਼ਾਂ ਗਵਾਰਾ ਨਾ ਕਰਦੀਆਂ ਹੋਣ ਤੇ ਉਹ ਘਰ ਜਾਣਾ ਚਾਹੁੰਦੇ ਹੋਣ। ਹਾਲਾਂਕਿ ਇਹ ਸਿਰਫ ਮੀਡੀਆ ਡਿਸਕਸ਼ਨ ਦਾ ਹਿੱਸਾ ਹੈ। ਮੀਡੀਆ ਡਿਸਕਸ਼ਨ ਦਾ ਹਿੱਸਾ ਇਸ ਕਰਕੇ ਹੈ ਕਿ ਲਗਾਤਾਰ ਸੋਰਸਸ ਇਸ ਬਾਰੇ ਗੱਲਾਂ ਕਹਿ ਰਹੇ ਨੇ, ਇਸ ਬਾਰੇ ਇਸ਼ਾਰੇ ਕਰ ਰਹੇ ਨੇ, ਇਸੇ ਕਰਕੇ ਇਹ ਐਡਾ ਹੀ ਚਰਚਾ ਦਾ ਵਿਸ਼ਾ ਹੈ। ਹੁਣ ਸਵਾਲ ਇਹ ਹੈ ਕਿ ਮਾਛੀਵਾੜੇ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਅਕਾਲੀ ਦਲ ਦੀ ਲੀਡਰਸ਼ਿਪ ਮਿਲੀ, ਉਹਦੇ 'ਚ ਧਾਮੀ, ਮਾਫ ਕਰਨਾ, ਦਲਜੀਤ ਸਿੰਘ ਚੀਮਾ ਨੇ ਬਾਹਰ ਆ ਕੇ ਕਹਿਤਾ ਕਿ ਸਾਨੂੰ ਜਿਹੜਾ ਤਿੰਨ ਦਿਨਾਂ 'ਚ ਅਸਤੀਫੇ ਮੰਨਣ ਐਕਸੈਪਟ ਕਰਨ ਵਾਲਾ ਮਸਲਾ ਸੀਗਾ, ਪ੍ਰਵਾਨ ਕਰਨ ਵਾਲਾ, ਉਹਦੇ 'ਚ ਹੋਰ ਮਹੂਲਤ ਮਿਲ ਗਈ। ਹਾਲਾਂਕਿ ਸੂਤਰ ਇਹ ਦੱਸਦੇ ਆ ਕਿ ਗਿਆਨੀ ਰਘਬੀਰ ਸਿੰਘ ਨੇ ਇਹਨਾਂ ਆਗੂਆਂ ਨੂੰ ਕਿਹਾ ਕਿ ਤੁਸੀਂ ਆਪਣੀ ਲਿਖਤੀ ਦਰਖਾਸਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਮ੍ਹਾਂ ਕਰਾਓ। ਹਾਲੇ ਇਹਦੇ 'ਚ ਫੈਸਲਾ ਹੋਇਆ ਜਾਂ ਨਹੀਂ ਹੋਇਆ ਇਹਦੇ ਬਾਰੇ ਜਾਣਕਾਰੀ ਨਹੀਂ ਆਈ, ਪਰ ਸੋਰਸ ਦੱਸਦੇ ਆ ਕਿ ਐਨ ਮੌਕੇ ਤੇ ਇਹਨਾਂ ਨੂੰ ਕੋਈ ਰਿਲੀਫ ਨਹੀਂ ਦਿੱਤੀ ਗਈ ਸੀ, ਯਾਨੀ ਕਿ ਉਹ ਬਾਈ ਤਰੀਕ ਨੂੰ ਜਿਹੜਾ ਉਹ ਸਮਾਂ ਸੀ ਵੀਹ ਦਿਨਾਂ ਵਾਲਾ ਪਹਿਲਾਂ ਵਾਲਾ, ਉਹ ਲੰਘ ਚੁੱਕਿਆ। ਹੁਣ ਦੋ ਸਵਾਲ ਅਹਿਮ ਖੜੇ ਹੋ ਚੁੱਕੇ ਆ ਕਿ ਕੀ ਗਿਆਨੀ ਰਘਬੀਰ ਸਿੰਘ ਤੇ ਉਹਨਾਂ ਦਾ ਜਿਹੜਾ ਕਾਰਜਸ਼ੈਲੀ ਹੈ ਉਹ ਕਿਸ ਪ੍ਰਕਾਰ ਦੀ ਰਹੇਗੀ, ਗਿਆਨੀ ਰਘਬੀਰ ਸਿੰਘ ਅੱਗੇ ਕੀ ਕਰਨਗੇ, ਫਿਰ ਬਾਕੀ ਜਥੇਦਾਰ ਸਹਿਬਾਨ ਇਸ ਮਾਮਲੇ 'ਚ ਅੱਗੇ ਕਿਹੜਾ ਸਟੈਪ ਲੈਣਗੇ। ਦੇਖੋ, ਅਕਾਲੀ ਦਲ ਤਾਂ ਪਹਿਲਾਂ ਇਸ ਮਾਮਲੇ ਨੂੰ ਨਿਊਟਰਲਾਈਜ਼ ਕਰਨਾ ਚਾਹੁੰਦਾ ਕਿ ਜਿਹੜਾ ਹੁਕਮਨਾਮਾ ਆਇਆ ਹੈ ਜਿਹਦੇ ਵਿੱਚ ਸੱਤ ਮੈਂਬਰੀ ਕਮੇਟੀ ਬਣਾਉਣਾ, ਸਾਰਿਆਂ ਦੇ ਅਸਤੀਫੇ ਪ੍ਰਵਾਨ ਕਰਨਾ, ਨਵੀਂ ਭਰਤੀ ਕਰਕੇ ਨਵੇਂ ਡੈਲੀਗੇਟ ਚੁਣ ਕੇ ਨਵਾਂ ਪ੍ਰਧਾਨ ਤੇ ਨਵਾਂ ਢਾਂਚਾ ਖੜਾ ਕਰਨਾ, ਉਸ ਨੂੰ ਕਿਵੇਂ ਨਾ ਕਿਵੇਂ ਨਿਊਟਰਲਾਈਜ਼ ਕੀਤਾ ਜਾਵੇ, ਉਸ ਨੂੰ ਕਹਿ ਲਈਏ ਕਿ ਐਨ ਕਹਿ ਲਈਏ ਕਿ ਸ਼ਕਤੀਹੀਨ ਕਰ ਦਿੱਤਾ ਜਾਵੇ, ਉਸ ਮਾਮਲੇ ਵੱਲ ਵਧਣਾ ਚਾਹੁੰਦਾ। ਉਹ ਨਹੀਂ ਤਾਂ ਉਹਨੂੰ ਫਿਰ ਉਹ ਰਿਵਰਸ ਵਾਪਸ ਕਰਾਉਣਾ ਚਾਹੁੰਦਾ। ਉਹਦੇ ਵਿੱਚੋਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਸਾਰਾ ਸਾਹਮਣੇ ਆ ਚੁੱਕਿਆ ਹੈ।
ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਇਕੱਤਰਤਾ ਹੋਣੀ, ਗਿਆਨੀ ਹਰਪ੍ਰੀਤ ਸਿੰਘ ਹੁਣੀ ਲਗਾਤਾਰ ਇਸ ਮਾਮਲੇ 'ਚ ਖੁੱਲ੍ਹ ਕੇ ਬੋਲਣਾ, ਇਹ ਚੀਜ਼ਾਂ ਇੱਕ ਵੱਲ ਪਾਸੇ ਵੱਲ ਇਸ਼ਾਰਾ ਕਰਦੀਆਂ ਨੇ ਕਿ ਟਕਰਾਅ ਦੀ ਸਥਿਤੀ ਤਾਂ ਸਿਖਰ ਤੇ ਜਾ ਚੁੱਕੀ ਹੈ। ਹੁਣ ਸਾਰੇ ਦੀ ਸਾਰੀ ਖੇਡ ਜਿਹੜੀ ਹੈ ਜਾਂ ਸਾਰੇ ਦਾ ਸਾਰਾ ਦਾਰਮਦਾਰ ਹੈ, ਉਹ ਗਿਆਨੀ ਰਘਬੀਰ ਸਿੰਘ ਹੋਰਾਂ ਤੇ। ਅਕਾਲੀ ਦਲ ਚਾਹੁੰਦੇ ਆ ਕਿ ਅਸੀਂ ਤਾਂ ਮੰਨਣਾ ਨਹੀਂ, ਅਸੀਂ ਤਾਂ ਢੀਠ ਹਾਂ, ਜੋ ਕਰਨਾ ਕਰ ਲਓ। ਅਕਾਲੀ ਦਾ ਇਸ ਬਾਦਲ ਕੇ ਤਾਂ ਇਸ ਸਥਿਤੀ ਤੇ ਜਾ ਪਹੁੰਚੇ ਆ। ਉਹ ਦੇਖੋ ਲਗਾਤਾਰ ਬਿਆਨਬਾਜ਼ੀ ਵੀ, ਲਗਾਤਾਰ ਸਾਰਾ ਕੁਝ ਉਹ ਕਰਦੇ ਆ ਰਹੇ ਆ। ਉਹ ਇਸ ਸਥਿਤੀ ਤੇ ਪਹੁੰਚ ਚੁੱਕੇ ਆ ਕਿ ਅਸੀਂ ਤਾਂ ਮੰਨਦੇ ਨਹੀਂ, ਜੋ ਹੁੰਦਾ ਕਰ ਲਓ, ਅਸੀਂ ਨਾ ਅਕਾਲ ਤਖਤ ਦੀ ਮੰਨੀਏ, ਨਾ ਸੰਗਤ ਦੀ ਮੰਨੀਏ, ਨਾ ਕਿਸੇ ਹੋਰ ਦੀ ਮੰਨੀਏ। ਉਸ ਮਾਮਲੇ ਦੇ ਵਿੱਚ ਕੀ ਗਿਆਨੀ ਰਘਬੀਰ ਸਿੰਘ ਤੇ ਬਾਕੀ ਜਥੇਦਾਰ ਸਾਹਿਬਾਨ ਅਸਤੀਫਾ ਦੇ ਦੇਣਗੇ, ਪਿਛਾਂਹ ਹਟ ਜਾਣਗੇ? ਅਕਾਲੀ ਤਾਂ ਕਹਿੰਦੇ ਨੇ ਕਿ ਜਾਣਾ ਜਾਵੇ ਜਿਹਨੇ, ਸਾਨੂੰ ਹੁਣ ਕੋਈ ਪਰਵਾਹ ਨਹੀਂ, ਸੁਖਬੀਰ ਸਿੰਘ ਬਾਦਲ ਕੁਰਸੀ ਤੋਂ ਨਹੀਂ ਹਿੱਲਣਾ ਚਾਹੀਦਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂਦੇ ਆ, ਅਸਤੀਫਾ ਦਿੰਦੇ ਆ, ਦੇ ਦੇਣ, ਗਿਆਨੀ ਹਰਪ੍ਰੀਤ ਸਿੰਘ ਨੂੰ ਅਸੀਂ ਆਪ ਹੀ ਕੱਢ ਦੇਣਾ ਹੈ, ਬਾਕੀਆਂ ਨਾਲ ਵੀ ਅਸੀਂ ਐਵੇਂ ਹੀ ਕਰ ਲਾਂਗੇ, ਅਸੀਂ ਬਾਂਹ ਮਰੋੜ ਕੇ ਕਰਾਵਾਂਗੇ, ਤੁਸੀਂ ਕਰਨ ਤੁਸੀਂ ਨਾ ਕਰਨ ਵਾਲੇ ਕੌਣ ਹੁੰਦੇ ਹੋ? ਅਕਾਲੀ ਤਾਂ ਸਟੈਂਡ ਤੇ ਜਾ ਚੁੱਕੇ ਆ। ਉਹ ਤੁਸੀਂ ਉਹਨਾਂ ਦੀ ਬੋਡੀ ਲੈਂਗੁਏਜ ਦੇਖ ਲਓ, ਉਹਨਾਂ ਦੀ ਭਾਸ਼ਾ ਦੇਖ ਲਓ, ਉਹ ਸਾਫ਼ ਝਲਕਦਾ ਹੈ। ਸਵਾਲ ਹੁਣ ਇਹ ਹੈ ਕਿ ਗਿਆਨੀ ਰਘਬੀਰ ਸਿੰਘ ਕੀ ਕੋਈ ਸਖਤ ਫੈਸਲਾ ਲੈਣਗੇ ਜਾਂ ਕੋਈ ਗੰਢ ਤੁੱਪ ਹੋਈ ਹੈ ਅੰਦਰ ਕਿ ਚੀਜ਼ਾਂ ਨੂੰ ਨਿਊਟਰਲਾਈਜ਼ ਕੀਤਾ ਜਾਵੇ, ਗਿਆਨੀ ਰਘਬੀਰ ਸਿੰਘ ਕੁਝ ਨਰਮ ਪੈ ਜਾਣ? ਪਰ ਹਾਲ ਦੀ ਘੜੀ ਐਸੀ ਕੋਈ ਰਿਪੋਰਟ ਨਹੀਂ ਆ ਰਹੀ ਕਿ ਉਹ ਨਰਮ ਪੈਂਦੇ ਹੋਏ ਵਿਖਾਈ ਦੇ ਰਹੇ ਨੇ। ਹਰਜਿੰਦਰ ਸਿੰਘ ਧਾਮੀ ਫਸੇ ਹੋਏ ਨੇ। ਉਹ ਅਗਲਾ ਸਟੈਪ ਜਿਹੜਾ ਉਹਨਾਂ ਦੇ ਅਸਤੀਫੇ ਵਾਲੀ ਗੱਲ ਤੁਰੀ ਹੈ, ਉਹ ਲੈਂਦੇ ਨੇ ਜਾਂ ਨਹੀਂ ਲੈਂਦੇ, ਇਹ ਵੀ ਇੱਕ ਹੁਣ ਸਵਾਲ ਹੈ। ਕੁੱਲ ਮਿਲਾ ਕੇ ਅਕਾਲੀ ਦਲ ਦੀ ਸਿਆਸਤ ਦੇ ਅੰਦਰ ਸੁਖਬੀਰ ਸਿੰਘ ਬਾਦਲ ਦੇ ਧੜੇ ਨੇ ਐਸੀਆਂ ਚੀਜ਼ਾਂ ਪੈਦਾ ਕਰ ਦਿੱਤੀਆਂ ਨੇ ਕਿ ਅਕਾਲੀ ਦਲ ਦੀ ਸਿਆਸਤ, ਲੋਕ ਅਕਾਲੀ ਸਿਆਸਤ ਤੋਂ ਚਿੜ ਖਾਣ ਲੱਗ ਜਾਣਗੇ, ਅਕਾਲੀਆਂ ਤੋਂ ਚਿੜ ਖਾਣ ਲੱਗ ਜਾਣਗੇ, ਐਸੀ ਸਥਿਤੀ ਵੱਲ ਚੀਜ਼ਾਂ ਜਾ ਚੁੱਕੀਆਂ ਨੇ। ਮੇਰੀ ਆਸ ਅਰਦਾਸ ਹੈ ਕਿ ਅਕਾਲੀਆਂ ਨੂੰ ਮੱਤ ਸੁਮੱਤ ਬਖਸ਼ੀ ਜਾਵੇ, ਉਹ ਸੱਚੇ ਪਾਤਸ਼ਾਹ ਉਹਨਾਂ ਨੂੰ ਸੁਮੱਤ ਬਖਸ਼ੇ, ਤਾਂ ਜੋ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਇਨ ਬਿਨ ਲਾਗੂ ਕਰਨ, ਸੁਖਬੀਰ ਸਿੰਘ ਬਾਦਲ ਦਾ ਧੜਾ ਇਨ ਬਿਨ ਲਾਗੂ ਕਰਨ। ਇਸ ਤੋਂ ਇਲਾਵਾ ਅਕਾਲੀ ਦਲ ਨੂੰ ਬਚਾਉਣ ਦਾ ਹੋਰ ਕੋਈ ਰਾਹ ਬਾਕੀ ਨਹੀਂ ਹੈ।